ਸਤਿ ਸ਼੍ਰੀ ਅਕਾਲ ਜੀ। ਆਖਰਕਾਰ ਪੰਜਾਬ ਦੇ ਵਿੱਚ ਚੱਲ ਕੀ ਰਿਹਾ ਹੈ? ਜਿੱਥੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਪੰਜਾਬ ਸਰਕਾਰ ਇਹ ਦਿਲਾਸਾ ਦਿਲਾਉਂਦੀ ਹੈ ਕਿ ਪੰਜਾਬ ਦੇ ਵਿੱਚ ਗੈਂਗਸਟਰਵਾਦ ਖਤਮ ਕਰ ਦਿੱਤਾ ਜਾਵੇਗਾ ਤੇ ਦੂਸਰੇ ਪਾਸੇ ਪੰਜਾਬ ਸੇਫ ਹੈ, ਪੰਜਾਬ ਅੱਜ ਵੀ ਸੋਨੇ ਦੀ ਚਿੜੀ ਹੈ ਤੇ ਪੰਜਾਬ ਦੇ ਲੋਕਾਂ ਨੂੰ ਨਿਡਰ ਹੋ ਕੇ ਰਹਿਣਾ ਚਾਹੀਦਾ ਹੈ। ਲੇਕਿਨ ਪੰਜਾਬ ਦੇ ਵਿੱਚ ਦੋ ਹਜ਼ਾਰ ਬਾਈ ਤੋਂ ਬਾਅਦ ਸ਼ਰੇਆਮ ਗੋਲੀਬਾਰੀ, ਸ਼ਰੇਆਮ ਡਕੈਤੀ, ਸ਼ਰੇਆਮ ਲੁੱਟ ਖਸੁੱਟ ਤੇ ਸ਼ਰੇਆਮ ਫਿਰੌਤੀ ਲੈਂਦੇ ਲੋਕਾਂ ਨੂੰ ਵੇਖਿਆ ਗਿਆ। ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨੀ goldy ਬਰਾੜ, ਜੋ ਕਿ ਇੱਕ ਬਹੁਤ ਵੱਡਾ ਗੈਂਗਸਟਰ ਮੰਨਿਆ ਜਾਂਦਾ ਹੈ, ਜਿਹਦੇ ਮਾਤਾ-ਪਿਤਾ ਵੱਲੋਂ ਇੱਕ ਅੰਮ੍ਰਿਤਸਰ ਦੇ ਕਿਸੇ ਵਿਅਕਤੀ ਕੋਲੋਂ ਪੰਜਾਹ ਲੱਖ ਦੀ ਫਿਰੌਤੀ ਮੰਗੀ ਗਈ ਤੇ ਉਸ ਤੋਂ ਬਾਅਦ ਜਿਹੜਾ ਹੈ goldy ਬਰਾੜ ਦੇ ਮਾਪਿਓ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ ਹੈ ਪੰਜਾਬ ਪੁਲਿਸ ਵੱਲੋਂ ਤੇ ਨਿਆਂ ਹਿਰਾਸਤ ਵਿੱਚ ਵੀ ਭੇਜ ਦਿੱਤਾ ਗਿਆ ਹੈ। ਲੇਕਿਨ goldy ਬਰਾੜ ਇੱਕ ਵਾਰ ਫਿਰ ਜਿਹੜਾ ਹੈ ਸੂਬੇ ਦੀ ਸਰਕਾਰ ਨੂੰ ਘੇਰਦਾ ਨਜ਼ਰ ਆ ਰਿਹਾ ਹੈ। ਕੀ ਕਿਹਾ ਹੈ? ਇੱਕ ਪਹਿਲਾਂ ਤਾਂ ਇੱਕ ਵੀਡੀਓ ਵਾਇਰਲ ਹੋਈ ਹੈ, ਲੇਕਿਨ ਵੀਡੀਓ ਤੋਂ ਪਹਿਲਾਂ ਤੁਹਾਨੂੰ ਇੱਕ ਖਬਰ ਸੁਣਾਉਣੇ ਹਾਂ ਕਿ ਗੈਂਗਸਟਰ ਗੋਲਡੀ ਬਣਾ ਬਰਾੜ ਬਿਨਾਂ ਨਿਡਰ ਹੋਏ ਪੰਜਾਬ ਦੇ ਵਿੱਚ ਕਿਵੇਂ ਦੁਬਾਰਾ ਤੋਂ ਧਮਕੀ ਦੇ ਰਿਹਾ ਹੈ। ਪੰਜਾਬ ਪੁਲਿਸ ਨੇ ਗੈਂਗਸਟਰ ਗੋਲਡੀ ਦੇ ਬਰਾੜ ਦੇ ਮਾਤਾ-ਪਿਤਾ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਕੋਰਟ 'ਚ ਪੇਸ਼ ਕੀਤਾ। ਕੋਰਟ ਨੇ ਉਹਨਾਂ ਨੂੰ ਤੀਹ ਜਨਵਰੀ ਤੱਕ ਪੁਲਿਸ ਹਿਰਾਸਤ 'ਚ ਭੇਜ ਦਿੱਤਾ ਹੈ। ਇਹ ਗ੍ਰਿਫਤਾਰੀ ਦੋ ਸਾਲ ਪੁਰਾਣੇ ਫਿਰੌਤੀ ਮਾਮਲੇ ਵਿੱਚ ਹੋਈ ਹੈ। ਗੈਂਗਸਟਰ ਦੇ ਮਾਤਾ-ਪਿਤਾ ਇਲਜ਼ਾਮ ਹੈ ਕਿ ਉਹਨਾਂ ਨੂੰ ਇੱਕ ਵਿਅਕਤੀ ਪੰਜਾਹ ਲੱਖ ਰੁਪਏ ਦੀ ਫਿਰੌਤੀ ਮੰਗੀ ਸੀ ਤੇ ਜਾਨ ਤੋਂ ਮਾਰਨ ਦੀ ਧਮਕੀ ਦਿੱਤੀ ਸੀ। ਉਹਨਾਂ ਨੇ ਅੰਮ੍ਰਿਤਸਰ ਦੇ ਇੱਕ ਹੋਟਲ 'ਚ ਗ੍ਰਿਫਤਾਰ ਕੀਤਾ ਗਿਆ। ਇਸ ਪੂਰੀ ਘਟਨਾ ਤੋਂ ਬਾਅਦ ਗੈਂਗਸਟਰ ਦਾ ਇੱਕ ਕਥਿਤ ਆਡੀਓ ਵਾਇਰਲ ਹੋ ਰਿਹਾ ਕਿ ਜਿਸ ਵਿੱਚ ਪੁਲਿਸ ਨੂੰ ਸਰਕਾਰ ਨੂੰ ਸਿੱਧੀ ਚੇਤਾਵਨੀ ਦੇ ਰਿਹਾ। ਉਹ ਕਹਿ ਰਿਹਾ ਕਿ ਉਹ ਜਾਣਦੇ ਹਨ ਕਿ ਸਾਰੇ ਪੁਲਿਸ ਮੁਲਾਜ਼ਮਾਂ, ਲੀਡਰਾਂ ਤੇ ਰਿਸ਼ਤੇਦਾਰ ਵਿਦੇਸ਼ਾਂ 'ਚ ਕਿੱਥੇ-ਕਿੱਥੇ ਰਹਿੰਦੇ ਹਨ। ਜੇਕਰ ਅਸੀਂ ਨਜਾਇਜ਼ ਕਰਨਾ ਸ਼ੁਰੂ ਕਰ ਦਿੱਤਾ ਤਾਂ ਰੋਜ਼ ਇੱਕ ਘੰਟੇ ਬਾਅਦ ਇੱਕ ਬੰਦਾ ਮਰਵਾ ਸਕਦੇ ਹਾਂ। ਯਾਨੀ ਕਿ ਸਿੱਧੀ ਚੇਤਾਵਨੀ ਪੰਜਾਬ ਸਰਕਾਰ ਨੂੰ goldy ਬਰਾੜ ਵੱਲੋਂ ਦਿੱਤੀ ਜਾ ਰਹੀ ਹੈ। ਉਹਨਾਂ ਨੇ ਕਿਹਾ ਹੈ ਕਿ ਜਿੱਥੇ ਬਾਹਰ ਕਿਸੇ ਵੀ ਵਿਧਾਇਕ, ਮੰਤਰੀ, ਕਿਸੇ ਦਾ ਵੀ ਕੋਈ ਰਿਸ਼ਤੇਦਾਰ ਬੈਠਾ ਹੈ, ਅਸੀਂ ਇੱਕ ਘੰਟੇ 'ਚ ਇੱਕ ਲਾਸ਼ ਵਿਛਾ ਸਕਦੇ ਹਾਂ। ਯਾਨੀ ਕਿ ਜਾਨੋਂ ਮਾਰਨ ਦੀਆਂ ਧਮਕੀਆਂ goldy ਬਰਾੜ ਵੱਲੋਂ ਦਿੱਤੀਆਂ ਜਾ ਰਹੀਆਂ ਨੇ। ਕਥਿਤ ਆਡੀਓ 'ਚ ਚੇਤਾਵਨੀ ਦਿੰਦੇ ਗੋਲਡੀ ਨੇ ਕਿਹਾ ਕਿ ਤੁਸੀਂ ਮੇਰੇ ਬਜ਼ੁਰਗ ਮਾਤਾ-ਪਿਤਾ ਨੂੰ ਹਰਿਮੰਦਰ ਸਾਹਿਬ ਦਰਸ਼ਨ ਕਰਨ ਗਿਆ ਗ੍ਰਿਫਤਾਰ ਕੀਤਾ ਹੈ। ਸੋਚ ਰਹੇ ਕਿ ਤੁਸੀਂ ਸਾਨੂੰ ਡਰਾ ਲਓਗੇ, ਇਸ ਤਰ੍ਹਾਂ ਨਹੀਂ ਅਸੀਂ ਡਰਦੇ। ਇਸ ਦੀਆਂ ਹਰਕਤਾਂ ਨਾ ਕਰੋ, ਕਿਸੇ ਦੀ ਧੀ ਭੈਣ, ਕਿਸੇ ਦੀ ਮਾਂ ਦੀ ਬੇਇੱਜ਼ਤੀ ਨਾ ਕਰੋ। ਬਿਨਾਂ ਕਿਸੇ ਕਸੂਰ ਤੋਂ ਸਰਕਾਰਾਂ ਆਉਂਦੀਆਂ ਜਾਂਦੀਆਂ ਹਨ। ਸਾਰੇ ਲੀਡਰਾਂ ਨੇ, ਸਾਰੇ ਪੁਲਿਸ ਵਾਲਿਆਂ ਦੇ ਜਵਾਕ ਬਾਹਰ ਸੈੱਟ ਹਨ। ਤੁਸੀਂ ਸਿਰਫ ਪੰਜਾਬ ਤੱਕ ਸੀਮਿਤ, ਅਸੀਂ ਸਾਰੀ ਦੁਨੀਆ 'ਚ ਹਾਂ।
ਉਹਨਾਂ ਨੇ ਅੰਮ੍ਰਿਤਸਰ ਦੇ ਇੱਕ ਹੋਟਲ 'ਚੋਂ ਜਿਹੜਾ ਗ੍ਰਿਫਤਾਰ ਕੀਤਾ ਗਿਆ ਤੇ ਉਸ ਤੋਂ ਬਾਅਦ ਇਦਾਂ ਦੀ ਧਮਕੀ ਦਿੱਤੀ ਗਈ ਹੈ। Goldy ਬਰਾੜ ਕਿੱਥੇ ਆਡੀਓ 'ਚ ਅੱਗੇ ਕਿਹਾ ਕਿ ਜੇਕਰ ਅਸੀਂ ਇਹਨਾਂ ਚੀਜ਼ਾਂ ਤੇ ਆ ਗਏ ਤਾਂ ਸਾਨੂੰ ਲੀਡਰਸ਼ਿਪ, ਪੁਲਿਸ ਵਾਲਿਆਂ ਦੀਆਂ ਰਿਸ਼ਤੇਦਾਰੀਆਂ ਪਤਾ ਹਨ, ਨਜਾਇਜ਼ ਨਾ ਕਰੋ, ਜੇ ਕਰੋਗੇ ਤਾਂ ਅਸੀਂ ਵੀ ਨਜਾਇਜ਼ ਕਰਾਂਗੇ। ਅਸੀਂ ਨਜਾਇਜ਼ ਕਰ ਕਰਨ ਤੇ ਆ ਗਏ ਤਾਂ ਹਰ ਰੋਜ਼ ਇੱਕ ਬੰਦਾ ਮਰਵਾ ਸਕਦੇ ਹਾਂ। ਮਨ 'ਚ ਵਹਿਮ ਨਾ ਰੱਖਿਓ, ਮੈਂ ਕਦੇ ਕਿਸੇ ਬੱਚੇ ਬੰਦੇ ਨੂੰ ਨਜਾਇਜ਼ ਨਹੀਂ ਮਰਵਾਇਆ। ਆਪਣੀਆਂ ਦੁਸ਼ਮਣੀਆਂ ਨਿਬੇੜ ਕੇ ਹਿੱਕ ਠੋਕ ਕੇ ਨਿਬੇੜੀਆਂ ਹਨ। ਆਪਣੀਆਂ ਦੁਸ਼ਮਣੀਆਂ ਨਿਬੇੜ ਕੇ ਠੋ ਸਾਧ ਬੰਦਾ ਨਹੀਂ ਮਾਰਿਆ। ਦੁਨੀਆ ਚਾਹੇ ਕਿਸੇ ਨੂੰ ਵੀ ਸਾਧ ਬਣਾਉਂਦੀ ਜਾਵੇ, ਜਿਸ ਨੂੰ ਅਸੀਂ ਮਰਵਾਇਆ ਹੈ ਰਿਕਾਰਡ ਚੱਕ ਕੇ ਦੇਖ ਲਓ ਉਹਨਾਂ ਦੀਆਂ ਹਰਕਤਾਂ, ਜੋ ਸਾਰੀ ਉਮਰ 'ਚ ਦੁਸ਼ਮਣੀ ਪੈ ਜਾਵੇ। ਅਸੀਂ ਆਪਣੀ ਮਿੱਟੀ ਤੇ ਮੋਹ ਰੱਖਦੇ ਹਾਂ, ਸਾਨੂੰ ਆਪਣੀ ਮਿੱਟੀ ਨਾਲ ਮੋਹ ਤੋੜ ਨਾ ਕਰੋ। ਦੂਜੇ ਪਾਸੇ ਮੋਹਾਲੀ 'ਚ ਹੋਏ ਕਤਲ ਦੀ ਜ਼ਿੰਮੇਵਾਰੀ ਵੀ Goldy ਬਰਾੜ ਗੈਂਗ ਨੇ ਲਈ। ਸੋਸ਼ਲ ਮੀਡੀਆ ਤੇ ਕਥਿਤ ਪੋਸਟ ਵਾਇਰਲ ਹੋ ਰਹੀ ਹੈ, ਜਿਸ 'ਚ ਲਿਖਿਆ ਹੈ ਕਿ ਮੋਹਾਲੀ ਕੋਰਟ 'ਚ ਗੁਰਵਿੰਦਰ ਦਾ ਕਤਲ ਵੀ ਜ਼ਿੰਮੇਵਾਰੀ Goldy ਬਰਾੜ, ਰੋਹਿਤ ਗੋਦਾਵਰਾ, ਵਿੱਕੀ ਪਹਿਲਵਾਨ ਲੈਂਦੇ ਹਨ। ਸਾਡਾ ਭਰਾ ਗੁਰਲਾਲ ਬਰਾੜ ਤੇ ਮਰਡਰ ਵਿੱਚ ਇਹ ਮੁਲਜ਼ਮ ਸੀ। ਪੁਲਿਸ ਨੇ ਸਾਡੇ ਵਰਗੇ ਆਮ ਘਰਾਂ ਦੇ ਮੁੰਡਿਆਂ ਨੂੰ ਮਾਰਨ ਲਈ ਫਰਕ ਨਹੀਂ ਪੈਂਦਾ, ਇਸ ਲਈ ਅਸੀਂ ਕਿਸੇ ਚੰਗੀ ਉਮੀਦ ਨਹੀਂ ਕਰਦੇ। ਅਸੀਂ ਆਪਣਾ ਇਨਸਾਫ ਖੋ ਸਕਦੇ ਹਾਂ, ਬਾਕੀ ਜਿੰਨਾ ਵੀ ਦੁਸ਼ਮਣੀ ਹੈ ਉਹ ਤਿਆਰ ਹੈ। ਯਾਨੀ ਕਿ Goldy ਬਰਾੜ ਵੱਲੋਂ ਸਿੱਧੀ ਧਮਕੀ ਪੰਜਾਬ ਸਰਕਾਰ ਨੂੰ ਦਿੱਤੀ ਗਈ ਹੈ ਤੇ ਹੁਣ ਪੰਜਾਬ ਸਰਕਾਰ ਇਹਦੇ ਉੱਤੇ ਕੀ ਆਪਦੀ ਜਾਂਚ ਪੜਤਾਲ ਕਰੇਗੀ, ਲੇਕਿਨ ਉਹਦੇ ਜਿਹੜੇ Goldy ਬਰਾੜ ਦੇ ਮਾਂ-ਪਿਓ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਹਾਲਾਂਕਿ ਉਹ Goldy ਬਰਾੜ ਦਾ ਕਹਿਣਾ ਹੈ ਕਿ ਇਹ ਗਲਤ ਇਲਜ਼ਾਮ ਲਗਾਇਆ ਗਿਆ ਹੈ, ਲੇਕਿਨ ਪੰਜਾਬ ਸਰਕਾਰ ਵੱਲੋਂ ਸਭ ਕੁਝ ਕਲੀਅਰ ਕਰਕੇ ਗ੍ਰਿਫਤਾਰੀ ਕੀਤੀ ਗਈ ਹੈ। ਤੇ ਹੁਣ ਅਗਲਾ ਕੀ ਸਟੈਪ ਹੋਵੇਗਾ ਪੰਜਾਬ ਦੇ ਮੁੱਖ ਮੰਤਰੀ ਦਾ, ਭਗਵੰਤ ਸਿੰਘ ਮਾਨ ਦਾ, ਇਹ ਆਉਣ ਵਾਲਾ ਟਾਈਮ ਹੀ ਦੱਸੇਗਾ।